ਆਪਾਂ ਸਾਰੇ ਇਕੱਠੇ ਹੋਏ ਹਾਂ, ਸਾਂਝਾਂ ਪਈਆਂ ਨੇ, ਕੁਝ ਸਿੱਖਿਆ ਹੀ ਹੋਏਗਾ ਇੱਕ ਦੂਜੇ ਤੋਂ। ਉਸ ਤੋਂ ਬਾਅਦ ਮੈਂ ਖਾਸ ਕਰ ਜਿਹੜੀ ਸਾਡੀ ਟੀਮ ਹੈ NAWANSHAHR ਦੀ, ਅਜੇ ਕੁਮਾਰ ਖਟਕੜ ਜੀ ਤੇ ਇਹਨਾਂ ਦੀ ਪੂਰੀ ਦੀ ਪੂਰੀ ਟੀਮ, ਜਿਹੜੇ ਕਿ ਇਸ ਕਿਤਾਬ ਦੇ ਸੰਪਾਦਕ ਨੇ, ਬੜੀ ਮਿਹਨਤ ਨਾਲ ਤਕਰੀਬਨ ਪੈਂਤੀ ਸਕੂਲਾਂ ਦੇ ਬੱਚਿਆਂ ਨੂੰ ਤੋਂ ਰਚਨਾਵਾਂ ਲੈ ਕੇ ਪਚਾਸੀ ਜਾਂ ਛਿਆਸੀ ਰਚਨਾਵਾਂ ਇਸ ਕਿਤਾਬ ਦੇ ਵਿੱਚ ਛਾਪੀਆਂ ਨੇ। ਉਹਦੇ ਲਈ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਇਹ ਜਿਹੜਾ ਪ੍ਰੋਜੈਕਟ ਹੈਗਾ ਆ, ਉਹਦੇ ਵਿੱਚ ਵੀ ਆਪਣਾ ਬੜੇ ਉਤਸ਼ਾਹਤ ਹੋ ਕੇ ਆਪਣਾ ਯੋਗਦਾਨ ਪਾਇਆ ਹੈ। ਸੋ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਟੀਮ ਨੂੰ, ਜਿਹੜੀ ਇਹਨਾਂ ਦੀ ਪਹਿਲੀ ਕਿਤਾਬ ਹੈ, ਕਿ ਇਹ ਜ਼ਿਲ੍ਹੇ ਦੇ ਕੋਲ ਟੋਟਲ ਚਾਰ ਕਿਤਾਬਾਂ ਨੇ, ਹਾਲੇ ਤਿੰਨ ਕਿਤਾਬਾਂ ਹੋਰ ਛਪਣੀਆਂ ਨੇ। ਆ ਸੋ ਮੈਨੂੰ ਜਿੱਥੇ ਤੇ ਪਤਾ ਲੱਗਾ ਕਿ ਇਹਨਾਂ ਦੀ ਦੂਜੀ ਕਿਤਾਬ ਦੀ ਵੀ ਇਹਨਾਂ ਨੇ ਸ਼ੁਰੂਆਤ ਕਰਤੀ ਹੈ ਰਚਨਾਵਾਂ ਲੈਣ ਦੀ ਜਾਂ ਬੱਚਿਆਂ ਨੂੰ ਸਿਖਾਉਣ ਦੀ। ਸੋ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਂ ਖਾਸ ਧੰਨਵਾਦ ਕਰਨਾ ਚਾਹਾਂਗਾ ਅੰਕਾਰ ਤੇਜੇ ਜੀ ਤੇਜੋ ਜੀ, ਜੋ ਕਿ ਇਸ ਪ੍ਰੋਜੈਕਟ ਦੇ ਇੰਚਾਰਜ ਨੇ, ਬਹੁਤ ਅਣਥੱਕ ਸੇਵਾਦਾਰ ਨੇ। ਤਕਰੀਬਨ ਨੌ ਦਸ ਮਹੀਨੇ ਤੋਂ ਜਦੋਂ ਦਾ ਇਹ ਪ੍ਰੋਜੈਕਟ ਲਾਂਚ ਕੀਤਾ ਹੈ, ਉਦੋਂ ਤੋਂ ਲੱਗੇ ਹੋਏ ਨੇ। ਗੁਰਵਿੰਦਰ ਕਾਂਗੜ ਜੀ ਸਾਡੇ ਮੀਡੀਆ ਇੰਚਾਰਜ ਨੇ, ਬਠਿੰਡੇ ਤੋਂ ਆਏ, ਅੱਜ ਵੀ ਇਸ ਖਾਸ ਪ੍ਰੋਗਰਾਮ ਤੇ ਆਏ ਨੇ। ਗੁਰਵਿੰਦਰ ਸਿੱਧੂ ਜੀ, ਖਾਸ ਕਰ ਮੈਂ ਧੰਨਵਾਦ ਕਰਨਾ ਚਾਹਾਂਗਾ ਮੈਡਮ ਅਰਚਨਾ ਅਗਰਵਾਲ ਜੀ ਦਾ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਨੇ। ਇੱਥੇ ਇੱਕ ਮੈਂ ਬਹੁਤ ਜ਼ਿਕਰ ਜ਼ਰੂਰੀ ਸਮਝਾਂਗਾ ਜ਼ਿਕਰ ਕਰਨਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਮੇਰਾ ਕਾਫੀ ਨਜ਼ਦੀਕੀ ਦਾ ਰਿਸ਼ਤਾ ਹੈ, ਮੈਡਮ ਚੇਅਰ ਮੈਡਮ ਚੇਅਰਪਰਸਨ ਨਾਲ। ਪਿਛਲੇ ਅੱਠ ਨੌ ਮਹੀਨਿਆਂ ਦੇ ਵਿੱਚ ਮੈਂ ਪੰਜ ਮੀਟਿੰਗਾਂ ਉਹਨਾਂ ਨਾਲ ਕੀਤੀਆਂ। ਇੱਕ ਦੋ ਹੋਰ ਵੀ ਪ੍ਰੋਜੈਕਟ ਅਸੀਂ ਵਿਚਾਰ ਰਹੇ ਹਾਂ ਉਹਨਾਂ ਨਾਲ, ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇਸ ਪ੍ਰੋਜੈਕਟ ਨੂੰ ਬਹੁਤ ਹੀ ਹੁਲਾਰਾ ਦਿੱਤਾ, ਸਾਨੂੰ ਸ਼ਾਬਾਸ਼ ਦਿੱਤੀ ਔਰ ਨਾਲ ਇਹ ਵੀ ਕਿਹਾ ਵੀ ਅਸੀਂ ਕੀ ਤੁਹਾਡੇ ਲਈ ਕਰ ਸਕਦੇ ਹਾਂ। ਸੋ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਤੇ ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ। ਉਸ ਦੇ ਨਾਲ ਨਾਲ ਸ਼੍ਰੀਮਤੀ ਦਵਿੰਦਰ ਕੌਰ ਜੀ, ਸ਼੍ਰੀਮਤੀ ਰਣਜੀਤ ਕੌਰ ਜੀ ਸ਼ਾਇਦ ਪ੍ਰਿੰਸੀਪਲ ਨੇ ਇਸ ਸਕੂਲ ਦੇ, ਸ਼੍ਰੀ ਤੇਜ ਸਹਿਗਲ ਜੀ ਅਤੇ ਦੂਰੋਂ ਨੇੜੇ ਆਏ ਜਿੰਨੇ ਵੀ ਤੁਸੀਂ ਮਹਿਮਾਨ ਹੋ, ਮਾਂ-ਬਾਪ ਹੋ, ਖਾਸ ਕਰ ਜਿਹੜੇ ਬੱਚੇ ਹੋਰਨਾਂ ਸਕੂਲਾਂ ਤੋਂ ਆਏ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਜੀ ਆਇਆਂ ਆਖਦਾ, ਉਸ ਦੇ ਨਾਲ ਮੈਨੂੰ ਇੱਕ ਚੀਜ਼ ਦਾ ਹੋਰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਟੱਬਰ ਦੇ, ਮੇਰੇ ਮੇਰੇ ਭੂਆ ਜੀ ਦਾ ਪਰਿਵਾਰ ਜੋ ਕਿ ਘਟਾਰੋਂ ਪਿੰਡ ਤੋਂ ਨੇ, ਉਹ ਵੀ ਬੱਚੇ, ਮੇਰੇ ਭੂਆ ਦੇ ਪੋਤੇ, ਗਾਹਾਂ ਉਹਦੇ ਪੜਪੋਤੇ ਪੜਪੋਤੀਆਂ ਆਏ ਨੇ ਅੱਜ ਸਾਰੇ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਦੋਸਤੋ, ਇਸ ਕਿਤਾਬ ਦੀ ਖਾਸੀਅਤ ਕੀ ਹੈ? ਮੈਂ ਮੈਨੂੰ ਪਤਾ ਨਹੀਂ ਮੈਨੂੰ ਟਾਈਮ ਕਿੰਨਾ ਕੁ, ਪੰਜ ਮਿੰਟ, ਸੱਤ ਮਿੰਟ? ਅੱਛਾ, ਚਲੋ। ਆ ਇਸ ਕਿਤਾਬ ਦੀ ਪਹਿਲਾਂ ਮੈਂ ਗੱਲ ਕਰਾਂਗਾ। ਖਾਸੀਅਤ ਜਿਹੜੀ ਹੈ, ਤੁਸੀਂ ਜਲਦੀ ਇਹ ਕਿਤਾਬ ਤੁਹਾਨੂੰ ਮਿਲੇਗੀ, ਤੁਸੀਂ ਉਸ ਵਿੱਚ ਦੇਖੋਗੇ ਜਿਹੜੀਆਂ ਪਚਾਸੀ, ਛਿਆਸੀ ਰਚਨਾਵਾਂ ਨੇ ਔਰ ਉਹਨਾਂ ਸਾਰਿਆਂ ਦਾ ਜੋ ਸਿਰਲੇਖ ਹੈ, ਰਚਨਾਵਾਂ ਤੇ ਬਾਅਦ 'ਚ ਪੜ੍ਹਨ ਵਾਲੀ ਗੱਲ ਹੈ, ਤੁਸੀਂ ਜਿਹੜਾ ਮਰਜ਼ੀ ਪੰਨਾ ਫੋਲੋ, ਬਚਪਨ ਤੇ ਲਿਖਿਆ ਗਿਆ, ਧਰਤੀ ਤੇ ਲਿਖਿਆ ਗਿਆ, ਧੀ ਤੇ ਲਿਖਿਆ ਗਿਆ, ਚਾਰ ਸਾਹਿਬਜ਼ਾਦਿਆਂ ਤੇ ਲਿਖਿਆ ਗਿਆ, ਅਮਨ ਦਾ ਗੀਤ ਲਿਖਿਆ ਗਿਆ, ਦਾਜ ਦਾ ਗੀਤ ਲਿਖਿਆ ਗਿਆ, ਬਾਪੂ ਦਾ ਗੀਤ ਲਿਖਿਆ ਗਿਆ, ਮੇਰੀ ਆਜ਼ਾਦ ਕਲਮ ਦਾ ਬਾਰੇ ਲਿਖਿਆ ਗਿਆ। ਪਚਾਸੀ ਵੱਖਰੇ ਵਿਸ਼ਿਆਂ ਤੇ ਇਸ ਕਿਤਾਬ ਦੇ ਵਿੱਚ ਲਿਖਿਆ ਗਿਆ। ਬਹੁਤ ਵੱਡੀ ਗੱਲ ਹੈ। ਇਹਦਾ ਮਤਲਬ ਇਹ ਆ ਕਿ ਘੱਟੋ ਘੱਟ ਪਚਾਸੀ ਬੱਚੇ ਉਹ ਜਿਹੜਾ ਇਹਨਾਂ ਨੇ ਲਿਖਿਆ ਹੈ, ਉਹਨੇ ਦਿਲ ਦੀਆਂ ਗਹਿਰਾਈਆਂ ਤੋਂ ਲਿਖਿਆ ਹੈ, ਤਾਂ ਆਟੋਮੈਟਿਕਲੀ ਇਸ ਵਿਸ਼ੇ ਨਾਲ ਉਹ ਜੁੜੇ ਹੋਏ ਹੋਣਗੇ, ਤਾਂ ਹੀ ਉਹਨਾਂ ਨੇ ਲਿਖਿਆ ਹੋਏਗਾ। ਜੋ ਸਾਡਾ ਮਕਸਦ ਅਸਲੀ ਹੈ, ਮੈਂ ਬਹੁਤ ਲੰਮੇ ਅਰਸੇ ਤੋਂ ਕੈਨੇਡਾ ਰਹਿ ਰਿਹਾ, ਸਿੱਧੇ ਅੱਖਰਾਂ 'ਚ ਅੱਧੀ ਸਦੀ ਕਹਿ ਲਓ, ਇੱਕ ਸਾਲ ਘੱਟ। ਆਮ ਦੀ ਤਰ੍ਹਾਂ ਮਿਹਨਤ ਸਾਰਾ ਕੁਝ ਕਰਦੇ ਕਰਾਂਦੇ, ਸੌਂਦੇ ਕੈਨੇਡਾ ਹੀ ਆ, ਪਰ ਰਾਤ ਪੰਜਾਬ 'ਚ ਹੀ ਹੁੰਦੇ ਆ। ਸੁਪਨੇ ਪੰਜਾਬ ਦੇ ਹੀ ਆਉਂਦੇ ਨੇ। ਕੈਨੇਡਾ ਬਹੁਤ ਵਧੀਆ ਮੁਲਕ ਹੈ, ਅਸੀਂ ਵੀ ਬੜੀਆਂ ਤਰੱਕੀਆਂ ਕੀਤੀਆਂ, ਵੱਡੇ ਬਿਜ਼ਨਸ ਅਦਾਰੇ ਨੇ, ਚਾਰ ਸੌ ਵਰਕਰ ਕੰਮ ਕਰਦਾ, ਪਰ ਜਿਹੜਾ ਸਵਾਦ ਇੱਥੇ ਆ ਕੇ ਆਉਂਦਾ ਹੈ, ਤੁਸੀਂ ਯਕੀਨ ਕਰਿਓ, ਤੁਹਾਡੇ ਚੋਂ ਬਹੁਤ ਸਾਰੇ ਸੋਚਦੇ ਹੋਣਗੇ ਬਾਹਰ ਜਾਣ ਨੂੰ, ਚੰਗੀ ਗੱਲ ਹੈ, ਮੈਂ ਵੀ ਇੱਕ ਦਿਨ ਗਿਆ ਸੀ, ਪਰ ਦੋਸਤੋ ਆਪਣੀ ਜਨਮ ਭੂਮੀ ਆਪਣੀ ਜਨਮ ਭੂਮੀ ਹੀ ਹੁੰਦੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਅਕਤੂਬਰ ਦੀ ਦੋ ਤਰੀਕ ਨੂੰ ਸਰਦਾਰ ਅਰਜਨ ਸਿੰਘ ਬਾਠ ਮੇਰੇ ਪਾਪਾ ਜੀ ਦੀ ਯਾਦ ਵਿੱਚ ਅਸੀਂ ਇੱਕ ਬਹੁਤ ਹੀ ਆਲੀਸ਼ਾਨ ਵੈਨਿਊ ਪੰਜਾਬ ਭਵਨ ਦੀ ਸਥਾਪਨਾ ਕੀਤੀ, ਇੱਕ ਪ੍ਰਾਈਮ ਲੋਕੇਸ਼ਨ ਤੇ, ਬੜੀ ਮਹਿੰਗੀ ਜਾਇਦਾਦ ਲੈ ਕੇ। ਅੱਜ ਉਸ ਦੇ ਵਿੱਚ ਮੈਨੂੰ ਬੜਾ ਮਾਣ ਹੈ ਤੁਹਾਡੇ ਨਾਲ ਸ਼ੇਅਰ ਕਰਦਿਆਂ, ਮਹੀਨੇ ਦੇ ਵਿੱਚ ਤਕਰੀਬਨ ਪੱਚੀ ਐਵਰੇਜ ਸਮਾਗਮ ਹੁੰਦੇ ਨੇ, ਨੌਂ ਡਿਫਰੈਂਟ ਲੈਂਗੁਏਜ ਦੇ ਸਮਾਗਮ ਹੁੰਦੇ ਨੇ ਤੇ ਸੱਤ ਡਿਫਰੈਂਟ, ਨੋ ਸੌਰੀ, ਪੰਜ ਡਿਫਰੈਂਟ ਧਰਮਾਂ ਨੂੰ ਮੰਨਣ ਵਾਲੇ ਲੋਕ ਉੱਥੇ ਸਮਾਗਮ ਕਰਦੇ ਨੇ। ਔਰ ਪਰਿਵਾਰ ਦੀ ਕੋਸ਼ਿਸ਼ ਰਹੀ ਹੈ, ਫੁੱਲ ਟਾਈਮ ਸਟਾਫ ਹੈ, ਅੱਜ ਦਾ ਆਲੀਸ਼ਾਨ, ਅੱਜ ਦੀ ਟੈਕਨੋਲੋਜੀ ਨਾਲ ਪੂਰਾ ਭਰਿਆ ਇੱਕ ਵੈਨਿਊ ਆ। ਸਾਊਂਡ ਸਿਸਟਮ ਤੋਂ ਲੈ ਕੇ ਫੋਟੋਗ੍ਰਾਫੀ ਤੋਂ ਲੈ ਕੇ ਪ੍ਰੋਜੈਕਟ ਚੱਲਦੇ ਨੇ, ਨਾਲ ਦੀ ਨਾਲ ਜੋ ਸਨੈਕ ਹੈ, ਚਾਹ ਪਾਣੀ ਹੈ, ਜੋ ਵੀ ਇਹ ਐਬਸੋਲੂਟਲੀ ਫ੍ਰੀ ਆਫ ਚਾਰਜ। ਤਕਰੀਬਨ ਚਾਰ ਹਜ਼ਾਰ ਲੋਕ ਉਸ ਵੈਨਿਊ ਵਿੱਚ ਹੀ ਮੰਥਲੀ ਲੰਘਦੇ ਨੇ। ਕਿਉਂ ਉਸ ਨੂੰ ਕਿਉਂ ਉਸਾਰਿਆ ਗਿਆ? ਉਸ ਦਾ ਮੇਨ ਮਕਸਦ ਜਿਹੜਾ ਦੋਸਤੋ ਤੁਸੀਂ ਸਾਰੇ ਹੀ, ਮੈਂ ਖਾਸ ਬੱਚਿਆਂ ਨੂੰ ਨਾਲ ਜ਼ਿਆਦਾ ਜੁੜਿਆ ਹੋਇਆ ਹਾਂ। ਅੱਜ ਦਾ ਜਿਹੜਾ ਸਮਾਜ ਹੈ, ਜੋ ਤੁਸੀਂ ਰੋਜ਼ ਦੇਖਦੇ ਹੋ,
ਮਨ ਉਦਾਸ ਹੋ ਜਾਂਦਾ।
ਜਾਂਦਾ ਹੈ ਜਦ ਸਮਾਜ ਨੂੰ ਨੇੜੇ ਹੋ ਕੇ ਵਿਚਰ ਕੇ ਦੇਖਦੇ ਹੋ। ਪੰਜਾਬੀ ਇੱਕ ਬੜੀ ਬਹਾਦਰ ਕੌਮ ਗਿਣੀ ਗਈ ਹੈ। ਪੰਜਾਬੀ ਇੱਕ ਬਹੁਤ ਪੁੰਨਦਾਨ ਵਾਲੀ ਕੌਮ ਗਿਣੀ ਗਈ ਹੈ। ਪੰਜਾਬੀ ਇੱਕ ਬਹੁਤ ਹਾਰਡ ਵਰਕਿੰਗ ਕਮਿਊਨਿਟੀ ਦੇ ਪੱਖੋਂ ਗਿਣੀ ਗਈ ਹੈ। ਪੰਜਾਬੀਆਂ ਨੇ ਕੈਨੇਡਾ ਵਿੱਚ, ਅਮਰੀਕਾ ਵਿੱਚ, ਯੂਕੇ ਵਿੱਚ, ਆਸਟ੍ਰੇਲੀਆ ਵਿੱਚ, ਮੈਂ ਅਪ੍ਰੈਲ ਸਤਾਰਾਂ ਨੂੰ ਇੱਥੋਂ ਵਾਪਸ ਗਿਆ ਪੰਜ ਛੇ ਹਫ਼ਤੇ ਪਹਿਲਾਂ, ਮੈਂ ਅੱਠ ਨੌ ਦਸ ਵਾਰੀ ਸਾਲ ਜਾਂਦਾ ਇੱਥੇ ਨੂੰ। ਉਸ ਤੋਂ ਬਾਅਦ ਮੈਂ ਪੰਜਾਂ ਮੁਲਕਾਂ ਦਾ ਗੇੜਾ ਮਾਰਿਆ। ਪੰਜਾਬੀਆਂ ਦੀ ਬੱਲੇ ਬੱਲੇ ਮੰਨੋ ਤੁਸੀਂ, ਬਹਾਦਰ ਕੌਮ ਹੈ, ਮਿਹਨਤੀ ਕੌਮ ਹੈ, ਪੁੰਨਦਾਨ ਵਾਲੀ ਕੌਮ ਹੈ, ਪਰ ਸਾਡੇ ਚਿਹਰੇ ਉਦਾਸ ਕਿਉਂ ਨੇ? ਅਸਲੀ ਗੱਲ ਜਿਹੜੀ, ਔਰ ਸੱਚ ਜਾਣਿਓ, ਕਿਉਂ ਅਸੀਂ ਉਤਰੇ ਹੋਏ ਹਾਂ? ਕਿਉਂ ਸਾਡੇ ਸੰਤੋਖ ਨਹੀਂ ਹੈ? ਕਿਉਂ ਅਸੀਂ ਖਿੱਚ ਧੂਚ ਪਏ ਹੋਏ ਹਾਂ? ਕਿਉਂ ਸਾਨੂੰ ਨੀਂਦ ਨਹੀਂ ਆ ਰਹੀ? ਕੈਨੇਡਾ ਦੇ ਵਿੱਚ ਕੋਈ ਸੌ ਕਰੋੜ ਸੌ ਮਿਲੀਅਨ ਦਾ ਮਾਲਕ, ਕੋਈ ਦੋ ਸੌ ਮਿਲੀਅਨ ਦਾ ਮਾਲਕ ਡਾਲਰ ਦਾ, ਅੱਖਾਂ ਕਾਲੀਆਂ ਹੋਈਆਂ, ਬੁੱਲਾਂ ਤੇ ਛਿੱਕਲੀ ਆਈ ਹੋਈ ਏ, ਰਾਤ ਨੂੰ ਨੀਂਦ ਵਾਲੀ ਗੋਲੀ ਲੈ ਰਿਹਾ। ਕੀ ਹੋ ਗਿਆ ਸਾਡੀ ਕੌਮ ਨੂੰ? ਇਤਫਾਕ ਕਿੱਥੇ ਹੈ? ਮੇਰੇ ਪਿੰਡ, ਐਸ ਪਿੰਡ ਦੇ ਵਿੱਚ ਵੀ ਅੱਜ ਕਿੰਨੇ ਕੁ ਘਰ ਨੇ ਜਿਹੜੇ ਸ਼ਾਮ ਨੂੰ ਸੰਤੋਖ ਨਾਲ ਬਹਿ ਕੇ, ਦੋ ਭਰਾ ਬਹਿ ਕੇ ਇਕੱਠੇ ਰੋਟੀ ਖਾ ਰਹੇ ਨੇ, ਕੋਈ ਬੱਚੇ ਮਾਂ-ਬਾਪ ਦੇ ਮੂੰਹ ਵਿੱਚ ਰੋਟੀ ਪਾ ਰਹੇ ਨੇ। ਖਿੱਚ ਧੂਹ ਬੜੀ ਹੋਈ ਹੋਈ। ਉਹਦਾ ਕਾਰਨ ਜੋ ਮੈਂ ਸੋਚਦਾ, ਮੈਂ ਇੱਕ ਦੋ ਮਿੰਟਾਂ 'ਚ ਸਮੇਟ ਲਾਂਗਾ, ਵੈਸੇ ਟਾਈਮ ਕਾਫੀ ਹੋ ਚੁੱਕਾ।
ਮੇਰੀ ਚਿੰਤਾ ਜਿਹੜੀ ਹੈ, ਸਭ ਤੋਂ ਜ਼ਿਆਦਾ ਚਿੰਤਾ ਹੈ ਮੇਰਾ ਸਮਾਜ। ਹਾਂ, ਠੀਕ ਹੈ, ਮੈਂ ਆਪਣੇ ਆਪ ਤੇ ਬੜਾ ਵਧੀਆ ਸਟੈਬਲਿਸ਼ ਹਾਂ, ਸਾਰਾ ਕੁਝ ਹੈ, ਬੱਚੇ ਨੇ, ਗ੍ਰੈਂਡ ਚਿਲਡਰਨ ਨੇ, ਪਰ ਮੈਂ ਆਪਣੀ ਜ਼ਿੰਦਗੀ ਬੜੀ ਵਧੀਆ ਜੀ ਰਿਹਾ। ਪਰ ਮੈਨੂੰ ਫਿਕਰ ਹੈ ਕੱਲ੍ਹ ਦਾ, ਕੀ ਮੈਂ ਆਪਣੇ ਗ੍ਰੈਂਡ ਚਿਲਡਰਨ ਨੂੰ, ਮੈਂ ਆਪਣੇ ਪੋਤੇ ਪੋਤੀ, ਦੋਹਤੇ ਦੋਹਤੀ ਨੂੰ ਕਿਹੜਾ ਸਮਾਜ ਦੇ ਕੇ ਜਾ ਰਿਹਾ ਹਾਂ, ਮੈਨੂੰ ਉਹਦਾ ਫਿਕਰ ਹੈ। ਮਾਂ ਬੋਲੀ ਦੀ ਗੱਲ ਕਰ ਲਓ, ਬੜਾ ਰੌਲਾ ਪਾਇਆ ਜਾਂਦਾ, ਬੱਚੇ ਬੋਲੀ ਨਹੀਂ ਬੋਲਦੇ, ਬੱਚਿਆਂ ਨੂੰ ਪੰਜਾਬੀ ਨਾਲ ਲਗਾਓ ਨਹੀਂ ਹੈ। ਹਰ ਸਾਲ ਇੱਕ ਵਰਲਡ ਕਲਾਸ ਦੀ ਕਾਨਫਰੰਸ ਹੁੰਦੀ ਕੈਨੇਡਾ ਦੇ ਵਿੱਚ, ਦੁਨੀਆ ਭਰ ਦੇ ਵੱਡੇ ਵੱਡੇ ਤੋਂ ਵੱਡੇ ਤੋਂ ਵੱਡਾ ਸਾਹਿਤਕਾਰ ਸਾਡੇ ਪੰਜਾਬੀ ਦਾ, ਅਸੀਂ ਉਹਨਾਂ ਨੂੰ ਸੱਦਦੇ ਹਾਂ ਉੱਥੇ। ਸੌ ਦੇ ਕਰੀਬ ਹਰ ਸਾਲ ਪੰਜਾਬ ਤੋਂ ਸਾਹਿਤਕਾਰ ਜਾਂਦੇ ਉੱਥੇ, ਸਾਰਾ ਖਰਚ ਕਰਦੇ ਹਾਂ, ਪਰ ਨਿਕਲਦਾ ਕੀ ਉਹਨਾਂ ਵਿੱਚੋਂ? ਬਸ ਕਵਿਤਾਵਾਂ, ਤਾੜੀਆਂ, ਗਜ਼ਲ। ਮੈਂ ਉਹਨਾਂ ਦੇ ਕੋਈ ਬਰਖਲਾਫ ਨਹੀਂ ਹਾਂ, ਬੜੇ ਸਤਿਕਾਰਯੋਗ ਨੇ ਸਾਡੇ ਸਾਹਿਤਕਾਰ, ਔਰ ਸਾਹਿਤ ਜਿਹੜਾ ਕਿਸੇ ਵੀ ਸਮਾਜ ਨੂੰ ਬਹੁਤ ਵਧੀਆ ਸੇਧ ਦੇ ਸਕਦਾ ਹੈ ਔਰ ਦੇ ਰਿਹਾ ਹੈ। ਪਰ ਬਹੁਤੀ ਵਾਰੀ ਸਾਡੇ ਜਿਹੜੇ ਸਾਹਿਤਕਾਰਾਂ ਦੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਵਿੱਚ ਬਸ ਰੋਣਾ ਕਲੋਣਾ ਹੀ ਜ਼ਿਆਦਾ ਆ, ਉਹ ਕੁਛ ਨਹੀਂ ਹੋ ਰਿਹਾ। ਹਰੇਕ ਸਟੇਜ ਤੋਂ ਬੋਲਿਆ ਜਾਂਦਾ ਮਾਂ ਬੋਲੀ ਨੂੰ ਖਤਰਾ ਹੈ, ਅੱਜ ਸਾਡੇ ਸਕੂਲਾਂ 'ਚ ਬੱਚੇ ਨਹੀਂ ਬੋਲੀ ਬੋਲਦੇ, ਬੱਚਿਆਂ ਦੀ ਲਗਾਅ ਨਹੀਂ ਹੈ। ਬਿਲਕੁਲ ਗਲਤ ਗੱਲ ਹੈ। ਬੱਚਿਆਂ ਨੂੰ ਕੋਈ ਓਪਰਚੁਨਿਟੀ ਮਿਲੇ, ਕੋਈ ਮੌਕਾ ਮਿਲੇ। ਤੇ ਅੱਜ ਵੀ ਤੁਸੀਂ ਦੇਖ ਲਿਆ ਪਿਛਲੇ ਨੌ ਮਹੀਨਿਆਂ ਤੋਂ, ਚਲੋ ਪਹਿਲੇ ਤਿੰਨ ਚਾਰ ਮਹੀਨੇ ਤੇ ਰੱਖ ਲਓ, ਅਸੀਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਨੂੰ ਚੁਣਿਆ, ਤੇਈ ਟੀਮਾਂ ਬਣਾਈਆਂ, ਫਿਰ ਸਾਡਾ ਛੇ ਸਟੇਟਸ ਰਲ ਗਈਆਂ, ਫਿਰ ਸਾਡੇ ਨਾਲ ਸੱਤ ਅਦਰ ਕੰਟਰੀਜ਼ ਰਲ ਗਈਆਂ। ਪਾਕਿਸਤਾਨ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਹਰ ਦੂਏ ਮਹੀਨੇ ਮੈਂ ਪਾਕਿਸਤਾਨ ਜਾਂਦਾ, ਛੇ ਜ਼ਿਲ੍ਹੇ ਪਾਕਿਸਤਾਨ ਦੇ ਰਲ ਗਏ, ਪਾ ਲਾ ਕੇ ਇੱਕ ਸੌ ਚਾਲੀ ਟੀਮਾਂ ਬਣ ਗਈਆਂ। ਇੱਕ ਸੌ ਚਾਲੀ ਟੀਮਾਂ ਦੇ ਹਰ ਟੀਮ ਦੇ ਪੰਜ ਮੈਂਬਰ। ਇਸ ਵਕਤ ਵਰਲਡ ਵਾਈਡ ਇਸ ਪ੍ਰੋਜੈਕਟ ਨੂੰ ਚਲਾਉਣ ਨੂੰ ਦੋ ਸੌ ਮੈਂਬਰ ਨੇ, ਸੇਵਾਦਾਰ ਨੇ, ਜਿਹੜੇ ਇਸ ਪ੍ਰੋਜੈਕਟ ਨੂੰ ਚਲਾ ਰਹੇ ਨੇ। ਉਹਨੂੰ ਲਾਮਬੰਦ ਕਰਦਿਆਂ ਨੂੰ ਸਾਨੂੰ ਚਾਰ ਮਹੀਨੇ ਨਿਕਲ ਗਏ। ਮੈਂ ਬੱਚਿਆਂ ਨੂੰ ਖਾਸ ਕਰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਅੱਜ ਜਿਨ੍ਹਾਂ ਦੀਆਂ ਕਿਤਾਬ ਦੇ ਵਿੱਚ ਰਚਨਾਵਾਂ ਛਪੀਆਂ ਵੀ ਨੇ, ਜਿਹੜੇ ਬੋਲੇ ਵੀ ਨੇ, ਬੱਚਿਓ, you has to be continue. ਜੋ ਤੁਸੀਂ ਕਰ ਰਹੇ ਹੋ ਕਰਦੇ ਰਹਿਣਾ। ਮੈਂ ਤੁਹਾਡੇ ਨਾਲ ਸਟੇਜ ਤੇ ਵਾਅਦਾ ਕਰਦਾ ਕਿ ਇਹ ਪ੍ਰੋਜੈਕਟ ਦਾ ਕੋਈ ਐਂਡ ਨਹੀਂ ਹੋਏਗਾ।
ਤੁਸੀਂ ਕਵਿਤਾ ਲਿਖੀ ਏ, ਤੁਹਾਡੀ ਕਿਤਾਬ 'ਚ ਕਵਿਤਾ ਆਈ ਏ, ਅਗਲੀ ਕਵਿਤਾ ਲਿਖੋ, ਅਸੀਂ ਫਿਰ ਤੁਹਾਡੇ ਕੋਲ ਆਵਾਂਗੇ। ਮੈਂ ਬੱਚਿਓ ਕੋਈ ਪੋਲੀਟੀਸ਼ੀਅਨ ਨਹੀਂ ਹਾਂ, ਮੈਂ ਕੋਈ ਫੰਡ ਰੇਜ ਨਹੀਂ ਕਦੀ ਕਰਦਾ ਕਿਸੇ ਤੋਂ। ਦਿਲ ਦੀਆਂ ਗਹਿਰਾਈਆਂ ਤੋਂ ਜੋ ਕਹਾਂਗਾ ਕਹਾਂਗਾ, ਮੁਹੱਬਤ ਪਿਆਰ ਦੇ ਵਿੱਚ ਰੰਗ ਹੋਇਆ, ਮੈਨੂੰ ਜਿੱਤਾਂ ਦੀ ਕੋਈ ਲੋੜ ਨਹੀਂ। ਜਿਹੜੀ ਮੈਂ ਪਹਿਲਾਂ ਗੱਲ ਥੋੜ੍ਹੀ ਜਿਹੀ ਸ਼ੁਰੂ ਕੀਤੀ ਸਮਾਜ ਦੇ ਦਰੇਵੇਂ ਦੀ ਨਾ, ਉਹਦਾ ਮੇਨ ਕਾਰਨ ਜਿਹੜਾ ਜ਼ਰੂਰ ਮੈਂ ਇੱਥੇ ਸਪਸ਼ਟ ਕਰਦਾ ਜਾਂਦਾ, ਜੋ ਮੈਂ ਸਿੱਖਿਆ। ਅਸੀਂ ਜਿੱਥੇ ਸਭ ਸਭ ਪਾਸੇ ਇੰਨੇ ਤਕੜੇ ਹੋ ਗਏ, ਬਰੇਵ ਆ, ਪੁੰਨਦਾਨੀ ਆ, ਨਾਲ ਦੀ ਨਾਲ ਪੰਜਾਬੀਆਂ ਦੇ ਵਿੱਚ ਇੱਕ ਜਿੱਤਣ ਦੀ ਆਦਤ ਬਹੁਤ ਹੈ। ਇਹ ਜੋ ਕਰਦੇ ਸਿਰਾ ਹੀ ਕਰ ਦਿੰਦੇ। ਝੋਨਾ ਲਾਉਣਾ ਤਾਂ ਝੋਨਾ ਹੀ ਲਾਉਣਾ, ਉਦਾਹਰਨ ਛੋਟੀ ਜਿਹੀ ਹੈ। ਪਰ ਮੁਸ਼ਕਲ ਇਹ ਆ ਗਈ ਵੀ ਜਿੱਤਾਂ ਸਪੋਰਟਸ ਦੇ ਵਿੱਚ ਜਿੱਤ ਹੋ ਸਕਦੀ ਹੈ, ਵਧੀਆ ਐਜੂਕੇਸ਼ਨ 'ਚ ਜਿੱਤ ਹੋ ਸਕਦੀ ਹੈ, ਬਹੁਤ ਸਾਰੀਆਂ ਹੋਰ ਜਿੱਤਾਂ ਹੋ ਸਕਦੀਆਂ। ਉਹਨਾਂ ਜਿੱਤਾਂ ਨੂੰ ਭੁੱਲ ਕੇ ਅਸੀਂ ਜਿੱਤਾਂ ਕਿਹੜੀਆਂ 'ਚ ਪਏ? ਵੱਡੀ ਕੋਠੀ ਹੋਵੇ, ਵੱਡੀ ਕਾਰ ਹੋਵੇ, ਵੱਡਾ ਬੈਂਕ ਬੈਲੈਂਸ ਹੋਵੇ, ਮੇਰੀ ਬੱਲੇ ਬੱਲੇ ਹੋਵੇ, ਮੇਰੇ ਮਗਰ ਪਿੱਛੇ ਲੋਕ ਤੁਰੇ ਫਿਰਨ। ਉਹ ਸਾਰਾ ਕੁਝ ਪਾਉਣ ਨੂੰ ਵੱਡੀ ਕੋਠੀ, ਵੱਡੀ ਕਾਰ ਜਾਂ ਜੋ ਵੀ ਆ, ਉਹ ਮੈਨੂੰ ਕਿਉਂ ਨਾ ਸਕੀ ਭੈਣ ਨੂੰ ਹੀ ਚੂਨਾ ਲਾਉਣਾ ਪੈ ਜਾਏ, ਕਿਉਂ ਨਾ ਮੈਂ ਆਪਣਾ ਬਾਪ ਤੋਂ ਹੀ ਗਲਤ ਸਾਈਨ ਕਰਾ ਲਾਂ, ਕਿਉਂ ਨਹੀਂ ਮੈਂ ਆਪਣੇ ਆਲੇ ਦੁਆਲੇ ਭਾਈਚਾਰੇ 'ਚ ਲੁੱਟ ਖਸੀਟ ਕਰਾਂ, ਹੇਰਾ ਫੇਰੀਆਂ, ਧੋਖੇਦਾਰੀਆਂ ਕਰਾਂ, ਪਰ ਮੇਰੀ ਕੋਠੀ ਵੱਡੀ ਬਣ ਜਾਏ। ਮੇਰਾ ਕਹਿਣ ਤੋਂ ਭਾਵ ਆ ਕਿ ਅਸੀਂ ਪੈਸੇ ਦੇ ਜਾਰ ਜ਼ਿਆਦੇ ਹੋ ਗਏ, ਮੁਹੱਬਤ ਦੇ ਦੀਵੇ ਜਗਾਉਣੇ ਭੁੱਲ ਗਏ। ਤੇ ਜਿੰਨੇ ਵੀ ਤੁਸੀਂ ਅੱਜ ਸੱਜਣ ਆਏ ਹੋ, ਬੱਚੇ ਆਏ ਹੋ, ਮੈਡਮ ਜੀ ਆਏ ਨੇ, ਜ਼ਿੰਦਗੀ ਦੇ ਆਲਮੋਸਟ ਸੱਤਰ ਸਾਲ ਦੇਖ ਲਏ ਨੇ, ਜੋ ਮੈਂ ਖੱਟਿਆ ਕਮਾਇਆ, ਜਾਂ ਇਹ ਕਹਿ ਲਓ ਵੀ ਵਧੀਆ ਇੱਕ ਜ਼ਿੰਦਗੀ ਜੀਣ ਲਈ ਇਕੱਲਾ ਪੈਸਾ ਨਹੀਂ ਹੁੰਦਾ ਦੋਸਤੋ, ਮੰਨ ਲਿਓ ਮੇਰੀ ਗੱਲ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਕੈਨੇਡਾ ਦੇ ਵਿੱਚ ਜਿਨ੍ਹਾਂ ਕੋਲ ਬਹੁਤ ਕੁਛ ਹੈ, ਪਰ ਉਹ ਦੁਨੀਆ ਦੇ ਸਭ ਤੋਂ ਗਰੀਬ ਲੋਕ ਨੇ, ਹਜ਼ਾਰਾਂ ਹਜ਼ਾਰਾਂ ਮਿਲੀਅਨ ਡਾਲਰ ਦੇ ਮਾਲਕ। ਜਦੋਂ ਉਹਨਾਂ ਦੀ ਜ਼ਿੰਦਗੀ ਮੈਂ ਵੇਖਦਾ, ਮੈਨੂੰ ਲੱਗਦਾ ਵੀ ਇਹਨਾਂ ਕੋਲ ਕੁਛ ਵੀ ਨਹੀਂ ਹੈ, ਨਾ ਨਿਆਣੇ ਘਰ ਰੱਖ ਸਕੇ, ਨਾ ਸਿਹਤ ਹੱਥ 'ਚ ਰੱਖ ਸਕੇ। ਸਵੇਰ ਤੋਂ ਲੈ ਕੇ ਅਠਾਰਾਂ ਘੰਟੇ ਸੱਤੇ ਦਿਨ ਕੰਮ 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 ਹੀ ਕੰਮ, ਤੇ ਸਮਾਜ ਦਾ ਤਾਂ ਉਹਨਾਂ ਨੂੰ ਚੇਤਾ ਹੀ ਨਹੀਂਗਾ। ਜੇ ਸਮਾਜ ਦੇ ਵਿੱਚ ਅਸੀਂ ਜੰਮਦੇ ਪਲਦੇ ਹਾਂ ਦੋਸਤੋ, ਉਸ ਸਮਾਜ ਪ੍ਰਤੀ ਸਾਡੀਆਂ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ। ਮੇਰੀ ਲਾ ਲਓ, ਕੈਨੇਡਾ ਵਿੱਚ ਮੈਨੂੰ ਕਿਹਨੇ ਬਣਾਇਆ? ਇੱਕ ਬੜੇ ਆਮ ਜਿਹੇ ਘਰ ਦਾ ਮੁੰਡਾ ਇੱਥੋਂ ਉੱਠ ਕੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਕੈਨੇਡਾ ਜਾ ਕੇ ਆ ਕੈਨੇਡਾ ਦੇ ਟੌਪ ਦੇ ਬਿਜ਼ਨਸ ਲੋਕਾਂ ਦੇ ਵਿੱਚ ਮੇਰਾ ਨਾਂ ਹੈ।
ਮਿਹਨਤ ਨਾਲ ਹੋਇਆ। ਪਰ ਮੈਂ ਇਹ ਜ਼ਰੂਰ ਦੱਸਦਾ ਜਾਂਦਾ, ਮੇਰੀ ਜ਼ਿੰਦਗੀ ਦੀ ਤਰੱਕੀ ਦਾ ਸਭ ਤੋਂ ਜਿਹੜਾ ਰਾਜ਼ ਹੈ, ਮੈਂ ਅਰਦਾਸ ਕਰਦਾ ਕਿ ਤੁਸੀਂ ਵੀ ਉਹ ਅਪਣਾ ਲਿਓ। ਮੇਰੀ ਜ਼ਿੰਦਗੀ ਦੀ ਜਿਹੜੀ ਜੀਵਨ ਰੂਪੀ ਪੌੜੀ ਆ, ਉਹਦੇ ਸਿਖਰਲੇ ਡੰਡੇ ਤੇ ਪਹੁੰਚਣ ਲਈ ਮੈਂ ਜਿਹੜਾ ਹਥਿਆਰ ਮੈਂ ਵਰਤਿਆ ਹੈ, ਉਸ ਹਥਿਆਰ ਦਾ ਨਾਂ ਹੈ ਮੁਹੱਬਤ। ਕਰਕੇ ਦੇਖੋ, ਐਵੇਂ ਉਲਾਮੇ ਦੇਈ ਜਾਂਦੀ, ਹੁਣ ਮੈਨੂੰ ਬੁਲਾਇਆ ਨਹੀਂ, ਹੁਣ ਕੁੜੀ ਦਾ ਵਿਆਹ ਕੀਤਾ ਤਾਂ ਨਹੀਂ ਸੱਦਿਆ ਮੈਨੂੰ, ਹੁਣ ਲੋਹੜੀ ਪਾਈ ਤਾਂ ਨਹੀਂ ਸੱਦਿਆ, ਹੁਣ ਮੈਂ ਵੀ ਨਹੀਂ ਸੱਦਣਾ। ਇੰਨੀ ਛੇਤੀ ਅਸੀਂ ਪੰਜਾਬੀ ਕਾਹਲੇ ਆ ਦੁਸ਼ਮਣੀ ਪਾਉਣ ਨੂੰ, ਅਨਬਲੀਵਲੀ। ਸੰਤ ਸਿੰਘ ਮਸਕੀਨ ਹੋਣਾਂ ਨੂੰ ਮੈਂ ਬੜਾ ਸੁਣਦਾ, ਕਥਾਵਾਚਕ, ਤੁਹਾਡੇ ਚੋਂ ਬਹੁਤਿਆਂ ਨੇ ਸੁਣਿਆ ਹੋਵੇਗਾ। ਉਹ ਇੱਕ ਟੇਪ ਦੇ ਵਿੱਚ ਕਹਿ ਰਿਹਾ, ਇੱਕ ਲਫ਼ਜ਼ ਏ ਛੋਟਾ ਜਿਹਾ, ਮੈਂ ਇਹ ਨਹੀਂ ਚਾਹੁੰਦਾ ਕਿ ਪ੍ਰਬੰਧਕ ਮੇਰੇ ਨਾਲ ਗੁੱਸੇ ਹੋ ਜਾਣ ਵੀ ਹੁਣ ਹਟਦਾ ਹੀ ਨਹੀਂ। ਇੱਕੋ ਕਹਿੰਦੇ ਲਫ਼ਜ਼ ਏ ਛੋਟਾ ਜਿਹਾ, ਲਫ਼ਜ਼ ਦਾ ਨਾਂ ਹੈ ਹਉ ਪਰੇ। ਸੋ ਵਾਟ? ਉਹ ਭਾਈ ਦੋਸਤੋ, ਹੰਬਲ ਰਿਕੁਐਸਟ, ਹਉ ਪਰੇ ਕਰਨੀ ਸਿੱਖ। ਕਿਸੇ ਨੇ ਕੁਝ ਕਹਿਤਾ, ਕੋਈ ਗੱਲ ਨਹੀਂ, ਛੋਟਾ ਹੈ, ਗਲਤੀ ਕਰ ਗਿਆ, ਸੋ ਵਾਟ? ਵੱਡਾ ਹੈ, ਬਜ਼ੁਰਗ ਹੈ, ਤਾਇਆ ਚਾਚਾ ਹੈ, ਤਾਂ ਕੀ ਹੋਇਆ ਜੇ ਉਹਨੇ ਕਹਿ ਲਿਆ। ਅੱਧੇ ਤੋਂ ਜ਼ਿਆਦਾ ਅੱਸੀ ਪਰਸੈਂਟ ਤੁਹਾਡੀਆਂ ਮੁਸ਼ਕਲਾਂ ਹੱਲ ਇੱਕ ਲਫ਼ਜ਼ ਕਰ ਦੇਗਾ, ਜਿਹਦਾ ਨਾਂ ਹੈ ਹਉ ਪਰੇ। ਨਾਲ ਦੀ ਨਾਲ ਇੱਕ ਗੱਲ ਇਹ ਵੀ ਮੈਂ ਕਹਿੰਦਾ ਜਾਂਦਾ, ਜੇ ਵਧੀਆ ਜ਼ਿੰਦਗੀ ਜੀਣੀ ਆ ਨਾ ਦੋਸਤੋ, ਲਿਖ ਜੋ, ਝੁਕ ਜੋ, ਹਰ ਜੋ, ਭੁੱਲ ਜੋ ਜਿੱਦਾਂ ਕੁਛ ਨਹੀਂ ਇਹਨਾਂ ਦੇ ਵਿੱਚ। ਧੌਣ ਚ ਕੀਲਾ ਗੜਾਈ ਫਿਰਦੇ ਆ, ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ, ਬੇਚੈਨ ਆ, ਸਬਰ ਨਹੀਂ ਹੈ। ਨੋ ਨੋ, ਲਿਖ ਜੋ, ਗਲਤੀ ਮੰਨ ਲਓ, ਛੇਤੀ ਮੰਨ ਜੋ, ਮਾਫੀ ਮੰਗ ਲਓ, ਅਗਲੇ ਨੂੰ ਵੈਸੇ ਹੀ ਖੁਸ਼ ਕਰ ਦਿਓ, ਯਾਰ ਮਾਫ ਕਰ ਯਾਰ ਜੇ ਤੈਨੂੰ ਲੱਗਦਾ ਮੈਂ ਗਲਤ ਹਾਂ। ਔਰ ਮੈਂ ਦਿਲ ਤੋਂ ਕਹਿ ਰਿਹਾ, ਮੈਨੂੰ ਤੀਹ ਸੈਕਿੰਡ ਵੀ ਨਹੀਂ ਲੱਗਦੇ ਕਿਸੇ ਤੋਂ ਮਾਫੀ ਮੰਗਣ ਲਈ। ਦੱਸ ਭਾਈ ਤੇਰੇ ਗੋਡੀ ਹੱਥ ਲਾ ਲਾਂ, ਕਿਹੜੀ ਗੱਲ ਹੈ, ਕੀ ਮੇਰਾ ਘਟ ਜਾਏਗਾ? ਜਿੰਨੀ ਤੁਸੀਂ ਮੁਹੱਬਤ ਕਰੋਗੇ ਤੁਹਾਡਾ ਦਾਇਰਾ ਵੱਡਾ ਹੋਏਗਾ। ਜਿੱਡਾ ਦਾਇਰਾ ਤੁਹਾਡਾ ਵੱਡਾ ਹੈ, ਤੁਹਾਡੇ ਲਈ ਓਨੇ ਦਰਵਾਜ਼ੇ ਖੁੱਲਣਗੇ, ਓਨੇ ਘਰਾਂ ਦੇ ਫਰੰਟ ਡੋਰਾਂ ਖੁੱਲਣਗੀਆਂ। ਜਿੰਨੀਆਂ ਡੋਰਾਂ ਖੁੱਲਣਗੀਆਂ, ਤੁਸੀਂ ਸੁਖਾਵੀਂ ਜ਼ਿੰਦਗੀ ਜੀਓਗੇ। ਤੁਹਾਡੇ ਨਾਲ ਸਾਂਝਾਂ ਪਾਉਣ ਵਾਲੇ ਹੋਣਗੇ, ਤੁਹਾਡੇ ਯਾਰ ਬੇਲੀ ਹੋਣਗੇ, ਤੁਹਾਨੂੰ ਮੁਹੱਬਤ ਕਰਨ ਵਾਲੇ ਹੋਣਗੇ, ਤੁਹਾਨੂੰ ਦੁਆਵਾਂ ਦੇਣ ਵਾਲੇ ਲੋਕ ਹੋਣਗੇ, ਜਿਨ੍ਹਾਂ ਦੀ ਪਤਾ ਨਹੀਂ ਕਿਹਦੀ ਦੁਆ ਕਦੋਂ ਲੱਗ ਜਾਣੀ। ਸੋ ਵੰਸ ਅਗੇਨ ਮੈਂ ਇਸ ਟੀਮ ਦਾ ਸੋਸ਼ਲ ਮੀਡੀਆ ਤੇ ਸੁੱਖੀ ਬਾਠ ਪਾ ਕੇ ਕੋਈ ਸਰਚ ਕਰ ਲਿਓ, ਬਹੁਤ ਸਾਰੀਆਂ ਤੁਹਾਨੂੰ ਮੇਰੀਆਂ ਵੀਡੀਓਜ਼ ਮਿਲ ਜਾਂਦੀਆਂ। ਮੈਂ ਇੱਥੇ ਦੱਸਦਾ ਤੁਹਾਨੂੰ ਬੜਾ ਮਾਣ ਮਹਿਸੂਸ ਕਰਾਂਗਾ ਕਿ ਪੰਜਾਬ ਭਵਨ ਕੈਨੇਡਾ ਦਾ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਆਂ ਨਾਲ, ਚਾਲੀ ਕਾਲਜ ਦੇ ਨਾਲ ਐਮ ਓ you sign ਹੋਏ ਆ, ਰਲ ਕੇ ਅਸੀਂ ਕੰਮ ਕਰਦੇ ਹਾਂ। ਤਕਰੀਬਨ ਚਾਰ ਸੌ ਬੱਚੇ ਕਾਲਜਾਂ ਦੇ ਪੰਜਾਬ ਦੇ ਵਿੱਚ ਪੰਜਾਬ ਭਵਨ ਕੈਨੇਡਾ ਪ- ਪੜ੍ਹਾਈ ਕਰਾ ਰਿਹਾ।
ਚਾਰ ਮਹੀਨੇ ਪਹਿਲਾਂ ਮੇਰਾ ਹਿਮਾਚਲ ਯੂਨੀਵਰਸਿਟੀ ਨਾਲ ਐਮ ਓ you sign ਹੋਇਆ ਸੀਗਾ। ਇੱਥੋਂ ਇੱਕ ਮੈਂ ਤੁਹਾਨੂੰ ਆਫਰ ਵੀ ਦਿੰਦਾ ਜਾਵਾਂਗਾ, ਜੇ ਤੁਸੀਂ ਪੰਜਾਬੀ ਦੇ ਵਿੱਚ ਐਮ ਏ ਕਰਨੀ ਚਾਹੁੰਦੇ ਹੋਵੋਗੇ, ਹਿਮਾਚਲ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਅਕੋਮੋਡੇਸ਼ਨ ਫ੍ਰੀ, ਤੁਹਾਡੀ ਦੋ ਸਾਲ ਦੀ ਫੀਸ ਪੰਜਾਬ ਭਵਨ ਕੈਨੇਡਾ ਦੇਗਾ ਪਹਿਲੇ ਦਸ ਬੱਚਿਆਂ ਨੂੰ। ਬੜੀ ਵਧੀਆ ਯੂਨੀਵਰਸਿਟੀ ਹੈ, ਉਹਦਾ ਜਿਹੜਾ ਕੈਂਪਸ ਧਰਮਸ਼ਾਲਾ ਦੇ ਵਿੱਚ ਹੈ ਔਰ ਕੋਸ਼ਿਸ਼ ਹੋ ਰਹੀ ਹੈ ਕਿ ਨਵੰਬਰ ਦੇ ਵਿੱਚ ਇੱਕ ਸੀਨੀਅਰ ਸਾਹਿਤਕਾਰਾਂ ਦੀ ਉੱਥੇ ਕਾਨਫਰੰਸ ਹੋਏਗੀ। ਬਾਲ ਲੇਖਕਾਂ ਨੂੰ ਹੁਣ ਤੋਂ ਲੈ ਕੇ ਨਵੰਬਰ ਦੀ ਸੋਲਾਂ ਤੇ ਸਤਾਰਾਂ ਤਰੀਕ ਤਾਈਂ ਤੁਸੀਂ ਪ੍ਰੈਕਟਿਸ ਕਰਨੀ ਹੈ। ਤਕਰੀਬਨ ਹਜ਼ਾਰ ਬੱਚੇ ਦੀ ਹਾਜ਼ਰੀ ਉੱਥੇ ਹੋਏਗੀ। ਮਸਕਵਾਣਾ ਜਿਹੜਾ ਵਿੱਦਿਅਕ ਅਦਾਰਾ ਆ ਸੰਗਰੂਰ ਦੇ ਵਿੱਚ, ਤੁਹਾਡੀ ਰਿਹਾਇਸ਼, ਤੁਹਾਡਾ ਖਾਣ ਪੀਣ, ਜਿਹੜੇ ਦੂਰ ਦੇ ਜ਼ਿਲ੍ਹੇ ਨੇ ਉਹਨਾਂ ਦੀ ਟਰਾਂਸਪੋਰਟੇਸ਼ਨ, ਸਿਕਿਉਰਿਟੀ ਖਾਸ ਕਰ ਬੱਚਿਆਂ ਦੀ ਸਪੈਸ਼ਲੀ, ਉਹ ਸਾਰੇ ਦਾ ਸਾਰਾ ਉੱਥੇ ਹੋਏਗਾ। ਜ਼ਿਲ੍ਹਾ ਬਾਈ ਜ਼ਿਲ੍ਹਾ ਉਹ ਜ਼ੋਨ ਲੈਵਲ ਤੋਂ ਜਿਹੜੇ ਜ਼ਿਲ੍ਹੇ ਦੇ ਇੰਚਾਰਜ ਨੇ ਉਹ ਆਪਣੇ ਬੱਚੇ ਇੱਥੋਂ ਚੁਣ ਕੇ ਉਸ ਕਾਨਫਰੰਸ ਦੇ ਵਿੱਚ ਹਾਜ਼ਰੀ ਲਾਉਣਗੇ। ਸਾਰਿਆਂ ਦਾ ਸਨਮਾਨ ਕੀਤਾ ਜਾਊਗਾ ਔਰ ਸਰਦਾਰ ਅਰਜਨ ਸਿੰਘ ਬਾਠ ਉਹਨਾਂ ਦੀ ਯਾਦ ਦੇ ਵਿੱਚ ਕਾਫੀ ਸਾਰੇ ਸ਼੍ਰੋਮਣੀ ਅਵਾਰਡ ਜਿਹੜੇ ਨੇ ਉਹ ਦਿੱਤੇ ਜਾਣਗੇ। ਅੱਜ ਦੇ ਇਸ ਫੰਕਸ਼ਨ ਦੇ ਵਿੱਚ ਬੱਚਿਓ ਕਾਹਲੇ ਨਾ ਪਿਓ, ਆਪਣਾ ਸਨਮਾਨ ਚਿੰਨ੍ਹ, ਆਪਣਾ ਸਰਟੀਫਿਕੇਟ ਪੰਜਾਬ ਭਵਨ ਵੱਲੋਂ ਜਾਂ ਹੋਰ ਵੀ ਜੋ ਸੇਵਾਦਾਰਾਂ ਨੇ ਅਰੇਂਜ ਕੀਤਾ ਹੈਗਾ ਆ ਉਹ ਲਿਓ। ਤੇ ਮੇਰੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਏਗਾ, ਸੋਸ਼ਲ ਮੀਡੀਆ ਤੇ ਇਸ ਪ੍ਰੋਫਾਈਲਸ ਨਾਲ ਲੌਕ ਲੌਕ ਨਹੀਂ, ਖੁੱਲੀ ਹੈ। ਸੁੱਖੀ ਬਾਠ ਸਰਚ ਕਰਕੇ ਈਮੇਲ ਮੇਰੀ ਆਈਡੀ, ਮੇਰਾ ਫੋਨ ਨੰਬਰ, ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ। ਸਾਡੇ ਪ੍ਰੀਤਦੀਪ ਜੀ ਬੈਠੇ ਨੇ, ਸਾਡਾ ਕੈਂਪਸ, ਸਾਡਾ ਇੱਕ ਆਫਿਸ ਜਲੰਧਰ ਵਿੱਚ ਹੈ ਪੰਜਾਬ ਭਵਨ ਦਾ। ਤੁਸੀਂ ਕੋਈ ਵੀ ਸੇਵਾਵਾਂ ਲੈਣੀਆਂ ਚਾਹੁੰਦੇ ਹੋ, ਤੁਸੀਂ ਆਪਣਾ ਕੁਝ ਲਿਖਿਆ ਛਪਾਉਣਾ ਚਾਹੁੰਦੇ ਹੋ, ਕੋਈ ਗ੍ਰਾਫਿਕਲੀ ਉਹਦਾ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਇੱਕ ਬਹੁਤ ਹੀ ਮੀਡੀਆ ਦਾ ਵੱਡਾ ਸਰਕਲ ਅਸੀਂ ਇਕੱਠਾ ਕੀਤਾ। ਅਸੀਂ ਤੁਹਾਡੀ ਰਚਨਾ ਨੂੰ ਸਕਿੰਟਾਂ ਦੇ ਵਿੱਚ ਦੁਨੀਆ ਭਰ 'ਚ ਪਹੁੰਚਾਉਣ ਦੀ ਸਮਰੱਥਾ ਰੱਖਦੇ ਹਾਂ। ਮੈਂ ਖਾਸ ਕਰਕੇ ਮਨਿੰਦਰ ਭਾਜੀ ਦਾ, ਕਿੱਧਰ ਚਲੇ ਗਏ, ਇੱਧਰ ਬੈਠੇ ਤੁਹਾਡੇ ਨਵੇਂ ਸ਼ਹਿਰ ਵਾਲੇ, ਪਿਛਲੇ ਅਠਾਰਾਂ ਕੁ ਸਾਲਾਂ ਤੋਂ ਮੇਰੀ ਖਬਰ ਲਾਉਣੋਂ ਹਟਦਾ ਹੀ ਨਹੀਂ, ਪਤਾ ਨਹੀਂ ਮੈਨੂੰ ਕਿਉਂ ਇੰਨਾ ਪਿਆਰ ਕਰਦਾ। ਸਾਂਝਾ ਟੀਵੀ ਕੈਨੇਡਾ ਤੇ ਤੁਹਾਡਾ ਨੈਸ਼ਨਲ ਚੈਨਲ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਹੈ, ਅੱਜ ਦਾ ਪ੍ਰੋਗਰਾਮ ਵੀ ਉਹਨਾਂ ਤੇ, ਮੈਂ ਕਿਹਾ ਪਤਾ ਕਰਕੇ ਦੱਸਦੇ ਕਦੋਂ ਲਾਈਵ ਉਹ ਦਿਖਾਣਗੇ ਦਿਖਾਣਗੇ ਸਾਰਾ। ਤੇ ਜਿਹੜੀ ਹੋ ਗਿਆ ਜੀ, ਅੱਛਾ ਮੈਂ ਲੱਗਦਾ ਮੈਂ ਹੁਣ ਦੱਸੀ ਕਰਦਾ। ਸੋ ਵਨਸ ਅਗੇਨ ਆਈ ਆਈ ਮੈਂ ਤੁਹਾਨੂੰ ਸਾਰਿਆਂ ਨੂੰ ਦੁਆਵਾਂ ਦਿੰਦਾ ਆ। I don't know, please be a humble, okay? Be a very ਮੁਹੱਬਤੀ। ਕਿਸੇ ਦੇ ਕੰਮ ਆਓ, ਲੋੜਵੰਦ ਦੇ ਕੰਮ ਆਓ, ਕਿਸੇ ਨੂੰ ਦਵਾ ਲੈ ਦਿਓ, ਕਿਸੇ ਨੂੰ ਟ੍ਰੈਫਿਕ ਦੀ ਲਾਈਟ ਹੀ ਟਪਾ ਦਿਓ, ਕਿਸੇ ਬੱਚੇ ਨੂੰ ਰਾਈਟ ਡਾਇਰੈਕਸ਼ਨ ਹੀ ਦੇ ਦਿਓ, ਕਿਹੜੇ ਸਬਜੈਕਟ ਲੈਣੇ ਉਹ ਵੀ ਪੁੰਨਦਾਨ ਹੈ। ਪੁੰਨਦਾਨ ਇਕੱਲੇ ਪੈਸੇ ਨਾਲ ਨਹੀਂ ਬੱਚੇ ਹੁੰਦਾ, ਪੁੰਨਦਾਨ ਬਹੁਤ ਤਰੀਕਿਆਂ ਨਾਲ ਹੁੰਦਾ ਹੈ, ਪਰ ਕਰਕੇ ਦੇਖੋ। ਜੇ ਤੁਹਾਡੇ ਵਿੱਚ ਸਮਰੱਥਾ ਹੈ ਤੇ ਤੁਹਾਨੂੰ ਲੋੜਵੰਦ ਦਿਸ ਰਿਹਾ ਹੈ ਤੇ ਤੁਹਾਡੀ ਅੱਖ ਚੋਂ ਜੇ ਇੱਕ ਹੰਝੂ ਨਹੀਂ ਨਾ ਆਇਆ, ਤੁਹਾਡੇ ਕੋਲ ਸਮਰੱਥਾ ਹੈ। ਕਈ ਵਾਰੀ ਸਾਡੇ ਕੋਲ ਸਮਰੱਥਾ ਨਹੀਂ ਹੁੰਦੀ, ਕੁਝ something wrong in your life. ਲੋੜਵੰਦਾਂ ਦਾ ਕੌਣ ਹੈ? ਆਪਾਂ। ਇੱਕ ਪਿੱਛੇ ਜਿਹੇ ਕਿਸੇ ਚੈਨਲ ਨੇ, ਅਹ, ਮੈਂ ਨਾਮ ਭੁੱਲ ਗਿਆ ਉਹਨੇ, ਮੈਂ ਤਾਂ ਵੈਸੇ ਗੱਲ ਕੀਤੀ ਸੀ ਕਿਸੇ ਸਟੇਜ ਤੇ, ਮੈਂ ਕਿਹਾ ਸੀਗਾ ਜੇ ਸੁੱਖੀ ਬਾਠ ਰਾਤ ਨੂੰ ਚਾਰ ਰੋਟੀਆਂ ਖਾਂਦਾ ਤੇ ਉਹ ਤਿੰਨ ਖਾਣ ਲੱਗ ਜੇ, ਮੈਂ ਗਰੰਟੀ ਕਰ ਸਕਦਾ ਵੀ ਸੁੱਖੀ ਬਾਠ ਮਰ ਨਹੀਂ ਜਾਊ। ਪਰ ਜਿਹੜੀ ਰੋਟੀ ਬਚੀ ਏ, ਆਹ ਦੇਖ ਲਓ, ਢਾਈ ਸੌ, ਦੋ ਸੌ, ਤਿੰਨ ਸੌ ਲੋਕ ਹੋਣਗੇ ਤੁਸੀਂ ਬੈਠੇ ਆ, ਜਿੰਨੇ ਅੱਜ ਇੱਥੇ ਬੈਠੇ ਆ ਇੰਨੀਆਂ ਰੋਟੀਆਂ ਅੱਜ ਬਚ ਗਈਆਂ। ਹਾਲਾਂਕਿ ਇੱਕ ਰੋਟੀ ਘੱਟ ਖਾਧੀ ਨਾ ਤੁਹਾਡੀ ਸਿਹਤ ਵਧੀਆ ਹੋਏਗੀ, ਖਰਾਬ ਨਹੀਂ ਹੋਏਗੀ। ਹੁਣ ਜੇ ਦੋ ਸੌ ਰੋਟੀਆਂ ਵੀ ਬਚੀਆਂ ਤੇ ਮੂਹਰੇ ਖਾਣ ਵਾਲਾ ਤਿੰਨ ਵੀ ਖਾ ਲਊ, ਸੱਤਰ ਬੰਦਿਆਂ ਦਾ ਅੱਜ ਢਿੱਡ ਤੁਸੀਂ ਭਰ ਸਕਦੇ ਹੋ ਬਿਨਾਂ ਕਿਸੇ ਰੌਲੇ ਰੱਪੇ ਤੋਂ। ਬਸ ਕਰਨ ਦੀ ਕੋਸ਼ਿਸ਼ ਹੈ, ਬਸ ਕਰਨ ਦੀ। ਜਾਂ ਕਿਸੇ ਮਾਂ ਨੂੰ ਪੁੱਛੋ ਜਿਹਦੇ ਗੋਡੇ ਦੁਖਦੇ, ਜਿਹਨੂੰ ਡਾਇਬੀਟੀ ਆ, ਜਿਹਨੂੰ ਬਲੱਡ ਪ੍ਰੈਸ਼ਰ ਆ, ਚਾਰ ਪੁੱਤ ਸੀ ਉਹਦੀ ਚੁੱਕ ਕੇ ਮੰਜੀ ਗਲੀ 'ਚ ਰੱਖਤੀ ਆ, ਦਵਾ ਲਈ ਪੈਸੇ ਨਹੀਂ। ਉਸ ਮਾਂ-ਬਾਪ ਨੂੰ ਪੁੱਛੋ ਜਿਹਦੀ ਜਵਾਨ ਧੀ ਘਰ ਬੈਠੀ ਆ, ਜੇਬ 'ਚ ਪੈਸਾ ਨਹੀਂਗਾ। ਗਰੀਬੀ ਕੀ ਹੁੰਦੀ ਹੈ? ਗਰੀਬੀ ਦੂਰੋਂ ਦੇਖਣ ਦੀ ਹੋਰ ਚੀਜ਼ ਆ, ਗਰੀਬੀ ਹੰਢਾਈ ਮੈਂ ਬਹੁਤ ਨੇੜੇ ਹੋ ਕੇ ਗਰੀਬੀ ਵੇਖੀ ਹੋਈ ਆ। ਹੰਢਾਈ ਗਰੀਬੀ ਦੇ ਨੇੜੇ ਆਓ, ਗਰੀਬੀ ਨਾਲ ਯਾਰੀ ਪਾਓ। ਗਰੀਬੀ ਕੋਈ ਬਲਾ ਨਹੀਂ ਹੈ। ਜੇ ਕਰੋੜਾਂ ਅਰਬਾਂ ਪਤੀ ਸੁੱਖ ਨਹੀਂ ਲੈ ਸਕਦੇ, ਉਹ ਤਾਂ ਗਰੀਬਾਂ ਨਾਲੋਂ ਵੀ ਦੁਖੀ ਨੇ। So please be a humble. I don't know. Waheguru ji ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਓ ਦਿਲਾਂ ਦੇ ਵਿੱਚ ਮੁਹੱਬਤਾਂ ਦੇ ਦੀਵੇ ਬਾਲੀਏ, ਕੰਧਾਂ ਤੇ ਤੇ ਸਾਰੇ ਬਾਲ ਲੈਂਦੇ ਨੇ। Thank you very much, God bless.